भारत माता की जय। ਪਿਛਲੇ ਦਿਨੋਂ ਜੋ ਘਟਨਾਕ੍ਰਮ ਹੋਇਆ ਗੁਰਦਾਸਪੁਰ ਦੇ ਵਿੱਚ, ਸਾਡੀ ਗਊ ਮਾਤਾ ਇੱਥੇ ਸੁਰੱਖਿਅਤ ਨਹੀਂ ਹੈ, ਉਸ ਦੀ ਆਵਾਜ਼ ਉਠਾਈ ਸੀਗੀ। ਚਲੋ, ਜੋ ਵੀ ਘਟਨਾ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਉਸ ਚੀਜ਼ ਦੇ ਤੇ, ਕਿਉਂਕਿ ਹਾਲਾਤ ਕਿਸੇ ਵੇਲੇ ਇਸ ਤਰ੍ਹਾਂ ਦੇ ਬਣ ਜਾਂਦੇ ਆ, ਵਿੱਚ ਕੁਝ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ। ਅਸੀਂ ਉਹਨਾਂ ਨੂੰ ਦਰਕਿਨਾਰ ਕਰਕੇ ਸਿਰਫ ਬੇਨਤੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ ਕਿ ਅਸੀਂ ਆਪਣੀ ਗਊ ਮਾਤਾ ਦੇ ਪ੍ਰਤੀ ਸਮਰਪਿਤ ਹਾਂ। ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ ਜੋ, ਦੇਖੋ, ਇੱਕ ਤੇ ਹੁੰਦੀ ਹੈ ਆਸਥਾ, ਇੱਕ ਹੁੰਦਾ ਕਾਨੂੰਨ। ਕਾਨੂੰਨ ਦੇ ਵਿੱਚ ਵੀ ਇੱਕ ਗਊ ਹੱਤਿਆ ਨੂੰ ਬੜਾ ਵੱਡਾ ਅਪਰਾਧ ਗਿਣਿਆ ਗਿਆ ਹੈ। ਤੇ ਜੇ ਅਸੀਂ ਸਿਰਫ ਇੰਨੀ ਕੁ ਮੰਗ ਕਰਦੇ ਹਾਂ ਕਿ ਉਹ ਜਿਹੜਾ ਕਾਨੂੰਨ ਹੈ, ਉਹਨੂੰ ਇੰਪਲੀਮੈਂਟ ਕਰ ਦਿੱਤਾ ਜਾਵੇ। ਪਿਛਲੇ ਦਿਨ ਜੋ ਮੱਦੋਵਾਲ ਦੇ ਵਿੱਚ ਹੋਇਆ, ਸਭ ਨੂੰ ਪਤਾ ਹੈ ਕਿ ਕੀ ਹੋਇਆ, ਉਹਦੇ ਸਬੂਤ ਹੈਗੇ ਨੇ, ਸਭ ਪ੍ਰੂਫ ਹੈਗੇ ਨੇ। ਤੇ ਅਸੀਂ ਸਿਰਫ ਇੰਨੇ ਕੁ ਮੰਗ ਕਰਦੇ ਹਾਂ। ਦੇਖੋ, ਉਦੋਂ ਵੀ ਅਸੀਂ ਇੱਕ ਮੰਗ ਹੀ ਕੀਤੀ ਸੀ ਕਿ ਸਾਨੂੰ ਉਹ ਗਊਆਂ ਦਿਖਾ ਦਿਓ, ਸਾਡੀ ਗਊ ਮਾਤਾ ਨੂੰ, ਕਿਉਂਕਿ ਜਿਸ ਸਾਜ਼ਿਸ਼ ਦੇ ਤਹਿਤ ਇੱਕ ਸੇਫ ਜਗ੍ਹਾ ਤੋਂ, ਇੱਕ ਕਲਾਨੌਰ ਦੀ ਜਿਹੜੀ ਸਰਕਾਰੀ ਗਊਸ਼ਾਲਾ ਹੈ, ਜਿਹੜੀ ਸਾਡੇ ਡੀਸੀ ਸਾਹਿਬ ਦੇ ਅੰਡਰ ਚੱਲਦੀ ਹੈ, ਉੱਥੇ ਸੁਰੱਖਿਅਤ ਸੀਗੀਆਂ, ਉੱਥੋਂ ਜਿਹੜੀਆਂ ਬੜੀ ਸਾਜ਼ਿਸ਼ ਪੂਰਨ ਤਰੀਕੇ ਦੇ ਨਾਲ ਉਹ ਦੁਬਾਰਾ ਬੁੱਚੜਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ। ਤੇ ਸਾਨੂੰ ਕਿਸੇ ਨੇ ਦੱਸਿਆ, ਸਾਨੂੰ ਉਸੇ ਪਿੰਡ ਤੋਂ ਪਤਾ ਲੱਗਿਆ ਸੀਗਾ ਕਿ ਉਹ ਗਊਆਂ ਵੀ ਮਾਰ ਦਿੱਤੀਆਂ ਹੋਈਆਂ ਉਹਨਾਂ ਨੇ। ਕੀ ਇਹ ਗੁਨਾਹ ਨਹੀਂ ਹੈ? ਅਸੀਂ ਸਿਰਫ ਇੰਨਾ ਚਾਹ ਰਹੇ ਹਾਂ ਕਿ ਉਹ ਕਾਨੂੰਨ ਨੂੰ ਪਾਲਣ ਕਰਦੇ ਹੋਏ, ਕਾਨੂੰਨ ਦਾ ਪਾਲਣ ਕਰਦੇ ਹੋਏ ਜੋ ਵੀ ਕਾਰਵਾਈ ਬਣਦੀ ਹੈ, ਉਹ ਕਰ ਦਿਓ। ਬਸ ਅਸੀਂ ਤੇ ਇਹੀ ਬੇਨਤੀ ਉਦੋਂ ਵੀ ਕੀਤੀ ਸੀ, ਇਹ ਬੇਨਤੀ ਦੁਬਾਰਾ ਕਰ ਰਹੇ ਹਾਂ। ਹੁਣ ਉਹ ਜਿਹੜਾ ਮਾਮਲਾ ਜਿਹੜਾ ਸਾਡੇ ਆਦਰਨੀय ਸ਼ੰਕਰਾਚਾਰਿਆ ਜੀ, ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ, ਕਿਉਂਕਿ ਉਹਨਾਂ ਨੇ ਇੱਕ ਗਊ ਮਾਤਾ ਨੂੰ ਰਾਸ਼ਟਰ ਮਾਤਾ ਜੋ ਬਣਾਉਣ ਵਾਸਤੇ ਇੱਕ ਬਹੁਤ ਵੱਡੇ ਸਤਰ ਦੇ ਉੱਪਰ ਗਊ ਸੰਸਦ ਦਾ ਸਥਾਪਨਾ ਕੀਤੀ ਸੀ। ਉਹਦੇ ਵਿੱਚ ਮੈਨੂੰ ਉਹਨਾਂ ਨੇ ਗਊ ਸਾਂਸਦ ਬਣਾਇਆ ਸੀਗਾ। ਔਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਗੁਰਦਾਸਪੁਰ ਦੇ ਵਿੱਚ ਗਊ ਹੱਤਿਆ ਹੋ ਰਹੀ ਹੈ, ਤਾਂ ਉਹਨਾਂ ਨੇ ਇਸ ਚੀਜ਼ ਦਾ ਕੜਾ ਸੰਗਿਆਨ ਲਿਆ ਔਰ ਉਹਨਾਂ ਨੇ ਐਲਾਨ ਕੀਤਾ ਹੈ ਕਿ ਸਾਰੇ ਗਊ ਭਗਤ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਸੱਚਾਈ ਤੋਂ ਅਵਗਤ ਕਰਾਓ। ਅਸੀਂ ਸਿਰਫ ਤੁਹਾਡੇ ਮਾਧਿਅਮ ਦੇ ਨਾਲ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹ ਰਹੇ ਹਾਂ ਕਿ ਸਾਡੇ ਗੁਰਦਾਸਪੁਰ ਦੇ ਵਿੱਚ, ਤੁਸੀਂ ਲੈ ਲਓ, ਮੱਦੋਵਾਲ ਤੇ ਕਲੀਅਰ ਹੋ ਹੀ ਗਿਆ। ਇਸ ਤੋਂ ਇਲਾਵਾ ਸਾਡੇ ਦਾਊਵਾਲ ਤੋਂ, ਲੋਹਗੜ੍ਹ ਤੋਂ ਪਿੱਛੇ ਜਿਹੇ ਡੀਐਸਪੀ ਸਾਹਿਬ ਨੇ ਜੋ ਰਜਿੰਦਰ ਮਿਨਹਾਸ ਜੀ ਨੇ ਬੜਾ ਅੱਛਾ ਕੰਮ ਕੀਤਾ ਉਹਨਾਂ ਨੇ, ਉਹਨਾਂ ਦੇ ਜਿਹੜੇ ਗਊ ਤਸਕਰ ਸੀ ਉਹਨਾਂ ਨੂੰ ਫੜਿਆ ਉਹਨਾਂ ਨੂੰ। ਇਸ ਤਰ੍ਹਾਂ ਹੀ ਕਾਫੀ ਸਾਧੂ ਚੱਕ ਹੈਗਾ ਵੈ, ਹੋਰ ਵੀ ਕਾਫੀ ਇਲਾਕੇ ਹੈਗੇ ਨੇ ਜਿੱਥੇ ਗਊ ਹੱਤਿਆ ਔਰ ਗਊ ਤਸਕਰੀ ਬਹੁਤ ਵੱਡੇ ਲੈਵਲ ਤੇ ਹੁੰਦੀ ਹੈ। ਅਸੀਂ ਸਿਰਫ ਹੱਥ ਜੋੜ ਕੇ ਇਹੀ ਬੇਨਤੀ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਸਾਡੇ ਸ਼ੰਕਰਾਚਾਰਿਆ ਜੀ ਨੇ ਜੋ ਇੱਕ ਮੰਗ ਕੀਤੀ ਹੋਈ ਹੈ ਕੇਂਦਰ ਸਰਕਾਰ ਤੋਂ ਕਿ ਸਾਡੀ ਗਊ ਮਾਤਾ ਨੂੰ ਰਾਸ਼ਟਰ ਮਾਤਾ ਘੋਸ਼ਿਤ ਕਰੋ। ਅਗਰ ਸਾਡੀ ਰਾਸ਼ਟਰ ਮਾਤਾ ਕੱਲ੍ਹ ਨੂੰ ਅਸੀਂ ਬਣਾਉਣਾ ਹੈ, ਅੱਜ ਉਹਨਾਂ ਦਾ ਅਸੀਂ ਸੰਰਕਸ਼ਣ ਨਹੀਂ ਕਰ ਸਕਦੇ, ਅਗਰ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ, ਤਾਂ ਫਿਰ ਸਾਡੇ ਵੀ, ਕਹਿਣ ਦਾ ਮਤਲਬ ਕਿ ਆਪਣੇ ਆਪ ਨੂੰ ਸਨਾਤਨੀ ਕਹਿਣ ਦਾ ਕੋਈ ਫਾਇਦਾ ਨਹੀਂ ਹੈ। ਤੋ ਸੋ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਆਦਰਨੀय ਸ਼ੰਕਰਾਚਾਰਿਆ ਜੀ ਨੇ ਵੀ ਇਸ ਚੀਜ਼ ਨੂੰ ਕਹਿ ਦਿੱਤਾ ਹੈ ਕਿ ਅਸੀਂ ਜਲਦੀ ਇੱਥੇ ਆਵਾਂਗੇ ਔਰ ਆਪਣੀ ਗਊ ਮਾਤਾ ਵਾਸਤੇ ਇਨਸਾਫ ਮੰਗਾਂਗੇ। ਤੇ ਬੇਨਤੀ ਬਸ ਇਹੀ ਹੈ ਕਿ ਸਾਡੀ ਗਊ ਮਾਤਾ ਨੂੰ ਇਨਸਾਫ ਦੇ ਦਿਓ। ਜਿਨ੍ਹਾਂ ਨੇ ਵੀ ਗਊ ਹੱਤਿਆ ਕੀਤੀ ਹੈ, ਉਹਨਾਂ ਦੇ ਉੱਪਰ ਜੋ ਵੱਡੀ ਤੋਂ ਵੱਡੀ ਧਾਰਾ ਬਣ ਸਕਦੀ ਹੈ, ਕਿਉਂਕਿ ਇਹ ਬਹੁਤ ਵੱਡਾ ਪਾਪ ਹੈ।
ਔਰ ਸਾਡੀ ਆਸਥਾ ਤੇ ਹੈ ਹੀ ਹੈ, ਲੇਕਿਨ ਅਪਰਾਧ ਵੀ ਹੈਗਾ। ਤੋ ਸੋ ਇਹ 'ਤੇ ਜਲਦੀ ਜਲਦੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਏ, ਸਾਡੀ ਗਊ ਮਾਤਾ ਨੂੰ ਇਨਸਾਫ ਦਿਲਾਇਆ ਜਾਏ, ਔਰ ਤਾਂ ਕਿ ਇਹ ਅੱਗੋਂ ਉਹਨਾਂ ਨੂੰ ਜਿਹੜੇ ਬੂਚੜ ਨੇ ਉਹਨਾਂ ਨੂੰ ਇੱਕ ਵਾਰੀ ਇਹ ਜ਼ਰੂਰ ਪਤਾ ਲੱਗ ਜੇ ਕਿ ਸਾਡਾ ਪ੍ਰਸ਼ਾਸਨ ਜਿਹੜਾ ਉਹ ਸਖਤ ਹੈ, ਕਿਉਂਕਿ ਕੱਲ੍ਹ ਇਹ ਸਾਬਿਤ ਹੋ ਗਿਆ ਵਾ ਕਿ ਜਿਹੜੀ ਗਊ ਮਾਸ ਹੈ ਉਹ ਸਾਡੇ ਢਾਬਿਆਂ ਦੇ ਵਿੱਚ ਹੀ ਵਿਤਰਿਤ ਹੋ ਰਿਹਾ। ਫਗਵਾੜਾ ਦੇ ਵਿੱਚ ਇਹੋ ਜਿਹੀ ਇੱਕ ਚੀਜ਼ ਸਾਹਮਣੇ ਆਈ ਹੈ ਕਿ ਢਾਬਿਆਂ ਦੇ ਉੱਪਰ ਹੀ ਗਊ ਮਾਸ ਜਿਹੜਾ ਪਰੋਸਿਆ ਜਾ ਰਿਹਾ ਸੀਗਾ। ਤਾਂ ਸੋ ਇਹ ਸਾਨੂੰ ਵੀ ਪੂਰਾ, ਅਸੀਂ ਸ਼ੱਕ ਨਹੀਂ ਕਰਦੇ, ਹੁਣ ਸਾਨੂੰ ਯਕੀਨ ਹੋ ਚੱਲਿਆ ਕਿ ਉੱਥੇ ਗਊ ਹੱਤਿਆ ਕਰਕੇ ਕਾਫੀ ਇਲਾਕਿਆਂ ਦੇ ਵਿੱਚ, ਸਾਡੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਹੀ ਜਿਹੜੇ ਢਾਬੇ ਨੇ ਜਾਂ ਸਮਥਿੰਗ ਇਹੋ ਜਿਹੇ, I don't know ਕਿਹੜੇ ਆ, ਇਹ ਜਾਂਚ ਦਾ ਵਿਸ਼ੇ ਹੈ, ਇਹ ਪ੍ਰਸ਼ਾਸਨ ਹੀ ਕਰ ਸਕਦਾ। ਬਟ ਉਹ ਮਾਸ ਜਿਹੜਾ ਇੱਥੇ ਕਿਤੇ ਸਪਲਾਈ ਹੋ ਰਿਹਾ, ਜਿਹੜਾ ਵਾਧੂ ਮਾਸ ਹੈ ਉਹ ਜਿਹੜਾ ਸ਼੍ਰੀਨਗਰ ਲੈ ਕੇ ਜਾਇਆ ਜਾਂਦਾ, ਕਿਉਂਕਿ ਉੱਥੋਂ ਲੋਕ ਇੱਥੇ ਆ ਰਹੇ। ਸੋ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਏ। ਧੰਨਵਾਦ। ਜੈ ਸ਼ੰਕਰ ਜੀ ਕੀ ਜੈ, ਗਊ ਮਾਤਾ, ਭਾਰਤ ਮਾਤਾ ਕੀ ਜੈ।